ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲੋ ਪੰਮੂ ਨੂੰ। ਪੰਮੂ ਰਿਆ ਕੋਲ ਆ ਮੇਰੇ।
ਬੁਲਾ ਦਿੱਤੀ ਹੁਣ।
ਕੋਲ ਆ ਕੇ ਸਤਿ ਸ੍ਰੀ ਅਕਾਲ ਬੁਲਾ ਪੁੱਤ।
ਚਾਹ ਨਾਲ ਹੋਲੀ।
ਠੀਕ ਆ।
ਚਾਹ ਨਾਲ ਡੋਲਦੀ।
ਚਾਹ ਨਾਲ ਹੋਲੀ। ਆ ਮਿੱਟੀ ਦਾ ਕੰਮ ਨਹੀਂ ਕਰਦਾ।
ਲਓ ਜੀ ਭਾਈ, ਮਿਲੋ ਇੱਧਰ ਸਾਰੇ ਬੈਠੇ ਆ ਅੱਜ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਕੀ ਤਿਆਰੀਆਂ ਚੱਲ ਰਹੀਆਂ ਭਾਈ, ਕੱਲ੍ਹ ਨੂੰ ਆਪਾਂ ਨੇ ਲੈ ਕੇ ਆਉਣੀ ਆਪਣੀ ਟਰਾਲੀ।
ਹੈਂ?
ਡਿਸਕਸ ਚੱਲਦੀ ਹੈ ਟਰਾਲੀ ਦੀ।
ਹਾਂ,
ਤੇ
ਦਿੱਲੀ ਭੱਜੇ ਗਏ ਆ।
ਅੱਛਾ, ਕਿਤੇ ਨਹੀਂ ਦਿੱਲੀ ਗੁੱਸਾ ਕਰਦੇ ਤਾਂ ਛੇਤੀ।
ਅਸੀਂ ਵੀ ਦਿਨ ਦੇਖਦੇ ਆ, ਮੈਂ ਤਾਂ ਵੀਡੀਓ ਰੋਜ਼ ਦੇਖਦਾ। ਅੱਜ ਕਿਆ ਪਤਾ 21 ਨੂੰ ਟਰੈਕਟਰ ਆ ਜਾਣਾ ਵੀ 22 ਨੂੰ ਟਰਾਲਾ।
ਟਰੈਕਟਰ ਬਾਈ ਕਰ ਗਿਆ, ਹੋ ਤਾਂ ਗਿਆ ਤਿਆਰ।
ਹੋ ਤਾਂ ਗਿਆ, ਕਹਿੰਦੇ ਰਾਤ ਨੂੰ 11 ਵਜੇ ਲੈ ਜਿਓ।
ਉਹ ਕਹਿੰਦਾ
ਨਹੀਂ ਨਹੀਂ, ਦਿਨ ਚ ਲੈ
ਬਾਹਰ ਕਾਹਲੀ ਵਾਲਾ ਕੰਮ ਨਹੀਂ ਕਰਨਾ, ਠੀਕ ਨਹੀਂ?
10-11 ਵਜੇ ਲੈ ਜੀ, ਮੈਨੂੰ ਫੋਨ ਆ ਲਿਆ ਉਹਦਾ ਮੁੰਡੇ ਦਾ।
ਕੱਲ ਸਵੇਰੇ ਲੈ ਜਿਓ ਜਾਂਦੇ ਹੋਏ।
ਲੋੜੇ ਨਹੀਂ, ਫਿਰ ਬਾਅਦ ਮੈਂ ਲਿਆਉਂਗੇ ਤੈਨੂੰ, ਕਹਿੰਦੇ ਕਰ ਆਪਣਾ ਤਸੱਲੀ ਨਾਲ ਤੂੰ।
ਨਹੀਂ
ਨਾ, ਆਰਾਮ ਨਾਲ ਕਰਨਾ।
ਹਾਂ,
ਚੱਕਰ ਦੱਸਾਂ ਕਿ ਉਹ ਨਾ ਥੋੜਾ ਜਿਹਾ ਹਲੇ ਉਹਦੇ 'ਚ ਹਵਾ ਖੜਨੀ ਆ 24 ਘੰਟੇ ਭਰ ਕੇ। ਉਹ ਕਹਿੰਦਾ ਇੱਕ ਵਾਰ ਫੇਰ ਦੇਖ ਲੂੰਗੇ ਛੱਡ ਕੇ, ਉਹਦਾ ਵੀ ਲੀਕ ਤਾਂ ਨਹੀਂ ਕਿਸੇ ਪਾਸੇ ਤੇ ਕੰਪਰੈਸ਼ਰ ਦਾ।
ਠੀਕ ਹਵਾ ਹਵਾ ਲਈ ਦੇਖਣੇ ਹੋਣੀ ਉਹ ਕਬਜ਼ੇ ਕੈਬਨ ਚ।
ਮਾਂ ਤੂੰ ਕੁਛ ਨਹੀਂ ਕਰ, ਤੂੰ ਮਾ ਸੈੱਟ ਪਰਸੋਂ ਚੌਥੇ ਨੂੰ ਲੈ ਜੂਗੇ।
ਨਾ ਨਾ, ਠੀਕ ਹੈ,
ਮੈਂ ਕਿਹਾ ਨਹੀਂ ਹੈਗਾ ਆਪਣੇ ਕੋਲ ਬਾਈ ਵਾਲਾ ਟਰੈਕਟਰ ਗੁਲਾਬ ਵਾਲਾ, ਉਹ ਲੈ ਜਾਣਾ ਆਪਾਂ ਨੇ 3600।
ਵਧੀਆ।
ਤਾਂ ਟਰਾਲੇ ਦਾ ਨਾਂ ਲੱਤਾ, ਉਹਨੇ ਗਲਾਸ ਗੇਰ ਕੇ ਲੱਡੂ ਵੱਟਣ ਲੱਗ ਗਿਆ।
ਨਾ ਖਿਲਾਣੇ ਕੱਲ ਲੱਡੂ ਆ, ਲੱਡੂ ਖਿਲਾਣੇ ਕੱਲ ਆ ਹੈ, ਕੱਲ ਲੱਡੂ ਖਿਲਾਏ ਦੇਣੇ
ਮਾਮੂ ਕੱਲ੍ਹ ਨੂੰ ਪਾਲਟੀ ਲੱਡੂ ਖਿਲਾਉਣੇ ਤੈਨੂੰ। ਕੱਲ੍ਹ ਨੂੰ ਆਹ ਟਾਈਮ ਤੱਕ ਲਿਆਉਣਾ ਆਪਾਂ ਨੇ,
ਓਏ ਮੇਰੇ ਹੁਣ ਵੀ ਨਾ ਮਾਰੀ।
ਹਾਂ, ਨਹੀਂ,
ਆਹ
ਕਾਤੇ ਵੇ ਹੋਣਾ, ਦੇਖ ਲੈ।
ਹਾਂ,
ਟਾਈਮ ਤੱਕ ਲੈ ਕੇ ਆ ਜਾਣਾ ਆਪਾਂ ਨੇ ਟਰਾਲਾ।
ਹੂੰ
ਕੱਦਾ ਮਿੱਟੀ 'ਚ ਖੇਲਦਾ ਇਹ ਤਾਂ, ਆਰਾਮ ਨਾਲ ਲੱਗਿਆ ਵਾ ਹੁਣ।
ਹੂੰ
ਵਧੀਆ।
ਨਾ ਨਾ, ਉਹ ਤਾਂ ਠੀਕ ਆ।
ਕਿਆ ਕਹਿੰਦਾ, ਤਿਆਰ ਕਰਤਾ ਹੁਣ ਹੈਂ?
ਟਰਾਲਾ ਤਿਆਰ ਖੜਾ ਏ, ਆਜੋ ਕਹਿੰਦਾ ਵਾ ਕੱਲ੍ਹ ਨੂੰ ਜਦ ਆਉਣਾ।
ਹਾਂ,
ਮੈਂ ਉਹਨੂੰ ਕਿਹਾ ਮੈਂ ਅਸੀਂ 11 ਵਜੇ ਤੁਰਨਾ ਉਰੇ ਤੇ।
ਹੂੰ।
ਬਲਿਆ ਲਿਆ ਉਧਰ ਧਾਨ ਵੀ ਆਕਾ ਮਾਰਦੇ ਆ ਮੰਡ ਵਾਲੇ,
ਤੁਹਾਡੇ
ਹਾਂ, ਨਾ ਧਾਨ ਤੁਹਾਡੇ ਪੱਕੇ ਆ।
ਪੀਲੇ ਪਏ ਆ ਡੱਡੂ ਵਰਗੇ। ਅੱਜ ਜਾ ਕੇ ਆਇਆ ਮੈਂ, ਪੱਕੇ ਪਏ ਕਾਲਿਆ ਹੈ।
ਉਹ ਲੱਗੀ ਵੀ ਯਾਰ, ਮੇਰੀ ਗੱਲ ਸੁਣ ਲੈ, 20 ਤਰੀਕ ਨੂੰ ਲੱਗੀ ਤੀ ਇਹ, 20 ਨੂੰ ਪੱਕੇ ਆਉਂਦੀ ਆ।
ਹਾਂ,
ਜਿਹੜੀ 30 ਨੂੰ ਲੱਗੀ ਆ, ਉਹਨੂੰ 30 ਨੂੰ ਪੱਕੇ ਆਉਣਾ। ਇਹ 90।
ਜਿਹੜੀ ਆ 20 ਲੱਗੀ ਆ, ਲੱਗੀ ਜਿਹੜੀ ਆ 20 ਆ, ਇਹ 20 ਦਾ ਫਰਕ ਪੈ ਗਿਆ ਸਮਝ ਤੂੰ, ਪੱਕੀ ਹੋ ਆ ਵੈਸੇ ਤਾਂ।
ਹਾਂ ਹਾਂ, ਇਹ ਮੀਂਹ ਕਰਕੇ 2-4 ਦਿਨ ਉੱਪਰ ਲੈ ਗਈ। ਨਹੀਂ, ਇਹ ਲੈਂਦੀ ਹੈ 90 ਤੋਂ 93 ਦਿਨ।
ਪਹਿਲੀ ਨੂੰ ਕਿਹਾ ਮੈਂ ਉਹਨੂੰ, ਪਹਿਲੀ ਨੂੰ ਕਿਹਾ ਮੈਂ।
ਹੋਰ ਇਹਨਾਂ ਬੈਠ ਓਏ, ਹੋਰ ਨਾ ਬੈਠ
ਇਹ 93 ਕੁ ਦਿਨ ਲੈਂਦੀ ਆ, 90 ਦਿਨ ਤੇਰੇ ਹੋ ਗਏ ਉਹਦੇ, 2-3 ਦਿਨ ਹੋਰ ਆ।
ਹਾਂ,
ਠੀਕ ਹੈ ਕਿ ਨਹੀਂ?
ਜੀਰੀ ਦਾ ਪੱਕ ਗਈ ਐ, ਪਹਿਲੀ ਤੱਕੇ ਵਢਾਉਣੀ
ਪਹਿਲੀ
ਯਾਰ।
ਆ ਪੱਕ
ਉਹ ਮੀਂਹ ਕਰਕੇ ਥੋੜੇ ਵੱਧ ਦਿਨ ਲੈ ਜਾਣੇ ਨੇ।
ਤੁਹਾਤੇ
ਕਾਲੇ ਨੇ ਵੱਢਣੇ ਪੰਜ ਕਿੱਲੇ ਪਹਿਲੀ ਨੂੰ।
ਉਹ ਤੁਹਾਡੀ ਰਹਿੰਦ ਖੂੰਹਦ ਵੱਟ ਕੇ ਲਾਈ ਵਿਆਹ ਪਨੀਰੀ ਵਾਲੇ ਚ ਪੱਕੀ ਖੜੀ ਆ, ਦੇਖ ਲੈ
ਹਾਂ, ਚੱਤਰ ਖੜੀ ਐ
ਬਾਈ। ਸਾਲੇ ਬੱਲ ਬਥੇਰੀ ਆ 26 ਨੂੰ ਵੀ ਆ।
ਬੱਲ ਬਥੇਰੀ ਆ।
ਬਹੁਤ ਸਾਲੀ ਮੀਂਹ ਦਾ ਕੰਮ ਹੋਇਆ ਬਾਈ।
ਥੋੜਾ ਜਿਹਾ ਐਤਕੀ ਡੋਡੀ ਨੇ ਨਾ, ਕੱਲ ਅਸੀਂ ਉੱਥੇ ਪਰਸੋਂ ਗਏ ਹੋਤੇ, ਡੋਡੀ ਸਾਰੇ ਕਿਤੇ ਦੇਖੀ ਤੀ ਵੀਡੀਓ,
ਹਾਂ, ਉੱਪਰ ਨੂੰ ਨੇਰੀ ਉੜੀ ਪੀਲੀ,
ਹਾਂ,
ਪੀੜੀ ਉਹ ਪੀਲੀ। ਮੈਂ ਸਾਲਾ ਆ ਕੇ ਆਉਂਦਾ ਬਾਅਦ ਮੈਂ ਦਿਮਾਗ ਮਾ ਆਇਆ, ਮੈਂ ਤਾਂ ਡੋਡੀ ਆ,
ਜਦ ਤੁਸੀਂ ਜੱਕ ਲਾਉਣ ਆਏ ਆ, ਜੱਕ ਦੇ ਪੀਲੀ।
ਆਹੋ, ਡੋਡੀ ਉੱਡੀ ਆ ਹੁਣ।
ਐਨੀ ਡੋਡੀ ਐਂ ਲੱਗਦਾ ਤਾਂ ਵੀ ਇੱਧਰ ਅੱਗ ਲੱਗੀ ਹੋਈ ਆ।
ਮੈਂ ਪੂਰੀ ਵੀਡੀਓ ਦੇਖੀ। ਹਾਂ, ਇਹ ਹੁਕਮ ਨਾ ਇਹ ਬਾਹਰ ਆ ਕੇ ਕਹਿੰਦਾ ਅੱਗ ਲੱਗੀ ਵੀ, ਜਾਂ ਦੇਖਿਆ ਪੀਲੀ ਪੀਲੀ
ਨਹੀਂ, ਡੋਡੀ ਉੜਦੀ ਹੋਈ ਇੱਕਣਾ।
ਪੀਲਾ ਬਹੁਤ ਡੋਡੀ ਉੜੀ ਬਾਈ ਕੱਲ ਉੱਥੇ,
ਜੇ ਤਾਂ ਪਹਿਲਾਂ ਮੀਂਹ ਪੈ ਜਾਂਦਾ ਏ, ਫਿਰ ਤਾਂ ਡੋਡੀ ਖੜ ਜਾਂਦੀ ਆ। ਜੇ ਪਹਿਲਾਂ ਹਵਾ ਆ ਗਈ, ਫਿਰ ਤਾਂ ਉੜਨਾ ਹੀ ਉੜਨਾ।
ਬਹੁਤ ਉੜੀ ਕੱਲ ਤਾਂ,
ਉੜਦੀ ਆ ਬਾਈ।
ਤੂੰ ਮਸ਼ੀਨਾਂ ਵਾਲਿਆਂ ਦਾ ਹਾਲ ਦੇਖੀ ਐਤਕੀ ਕਿਆ ਹੋਣਾ।
ਐਂ ਲੱਗਦਾ ਵੀ ਸਾਲਾ ਤੂਫਾਨ ਆ ਗਿਆ ਕੋਈ।
ਆਹੋ, ਫੇਰ ਮਸ਼ੀਨਾਂ ਦਾ ਬਾਈ ਤੂੰ ਦੇਖੀ, ਡਰਾਈਵਰ ਦਾ ਦਿਖੇ ਨਹੀਂ ਕਰਨਾ ਨਾ, ਮਸ਼ੀਨ
ਮਸ਼ੀਨਾਂ ਦਾ ਬਹੁਤ ਬੁਰਾ ਹਾਲ ਹੋਣਾ।
ਉਹ ਡਰਾਈਵਰ ਦਾ ਇੱਕ ਪਾਸੇ ਰਹੇ, ਇੱਕ ਹੋਰ ਬੰਗਾ ਖੜਾ ਹੋਣਾ।
ਦਿਖੇ ਕਰਨੀ ਹੈ। ਹਾਂ,
ਹਰੇਕ ਨੇ 12 ਵਜੇ ਕਹਿਣਾ
ਹਰੇਕ ਨੇ ਕਹਿਣਾ 12 ਵਜੇ ਆਈ ਬਾਈ।
ਪੰਗਾ ਤਾਂ ਚੱਲ ਇੰਨੀ ਵੀ ਜੀਰੀ ਨਹੀਂ ਹੈਗੀ ਹੁਣ। 12 ਵਜੇ ਇੱਥੇ ਸਾਡੇ ਤਾਂ ਬੂਟੇ ਹੀ ਖੜੇ, ਕਿਹੜੀ ਗਿਣਵੀਂ ਕਿਤੇ ਕਿਤੇ ਹੈਗੀ ਜੀਰੀ ਆਪਣੀ।
12 ਵਜੇ ਚੱਲਣੀ, 5 ਵਜੇ ਬੰਦ ਹੋ ਜੇ ਕਰਨੀ।
ਬਾਬਾ ਉਹਦਾ ਕੁਝ ਵੀ ਆ ਹੁਣ, ਚਾਹੇ ਵੱਢ ਵੀ ਦੁਪਹਿਰੇ ਨੂੰ ਹੋਣੀ ਆ ਉਹ।
ਬਾਈ ਡੋਡੀ ਵਾਲੀ ਤਾਂ ਵੱਢ ਵੀ ਨਹੀਂ ਹੋਣੀ ਹੈਗੀ।
ਉਹ ਚਾਹੇ ਸਭ ਦੇ ਡੋਡੀ ਆ, ਉਹਨੂੰ ਕਾਲੇ ਨੂੰ ਭਾਈ 12 ਵਜੇ ਮਸ਼ੀਨ ਸ਼ੁਰੂ ਕਰੇ ਕਰੀ।
ਧੁੱਪ ਧੁੱਪ 'ਚ ਵੱਢ ਹੋਏ ਕਰਨੀ ਆ ਉਹ।
ਉਹ ਖੇਤ ਦੀ ਨਿਗਾਹ ਰੱਖੀ ਜਿਹਦਾ ਬਿਨਾਂ ਡੋਡੀ ਤੇ ਆਪਣਾ ਸਵੇਰੇ 10 ਵਜੇ ਲਾਤੀ।
ਡੋਡੀ ਦੇ ਬਿਨਾਂ ਤਾਂ ਹੋਇਓ ਨਹੀਂ ਕੋਈ ਗਿੱਲਾ, ਡੋਡੀ ਦੇ ਬਗੈਰ
ਡੋਡੇ ਬਗੈਰ
ਡੋਡੀ ਦਾ
ਡੋਡੀ ਦਾ ਬਹੁਤ
ਨਹੀਂ ਹੈਗਾ।
ਬਹੁਤ ਹੈ
ਚਾਹੇ 5% ਆ, ਸਭ ਦੇ ਆ।
ਸਭ ਦੇ ਹੈ, ਡੋਡੀ ਦੇ ਬਗੈਰ ਨਹੀਂ ਹੈਗੀ।
ਜਾਨੀ ਆਏ ਆ ਫਿਰ ਧੁੱਪਾਂ ਵਾਲੀ ਉੱਡ ਜਾਂਦੀ ਹੈ ਇਹ, ਗਿੱਲੇ ਮੈਂ ਵਿੱਚ ਜੰਮੜ ਜਾਣੀ।
ਉਹ ਉੜਦੀ ਵੀ ਨਹੀਂ ਹੈਗਾ, ਉੜਨੇ ਦਾ ਚੱਕਰ ਨਹੀਂ, ਉਸ ਵਿੱਚ ਇੱਕ ਦੂਜੇ ਦਾ ਲੱਗ ਕੇ ਦਾਣਾ ਖਰਾਬ ਹੋ ਜਾਂਦਾ,
ਉਹੀ ਗੱਲ ਹੈ, ਕਾਲਾ ਹੋ ਜਾਣਾ,
ਕਾਲਾ ਦਾਣਾ ਹੋ ਜਾਂਦਾ।
ਕਾਲਾ ਹੋ ਜਾਣਾ।
ਜਿਹੜਾ ਸਹੀ ਦਾਣਾ ਉਹਨੇ ਉਹਦੀ ਵੀ ਕੁਆਲਿਟੀ ਖਰਾਬ
ਰਲ ਜਾਣਾ ਉਹਨੇ।
ਹਾਂ, ਉਹਦੀ ਕੁਆਲਿਟੀ ਡਾਊਨ ਕਰ ਦੇਣਾ।
ਕਰ ਦੇਣੀ।
ਡੋਡੀ ਦੀ ਵੱਢੀ ਵੀ ਅਸੀਂ ਮੰਡੀ ਲੈ ਗਏ, ਉਹ ਤਾਂ ਤਾਰ ਤੀ ਕਹਿੰਦਾ
ਕਹਿ ਤਾ ਮੈਂ ਉਹਨੂੰ ਅੱਜ ਪਹਿਲੀ ਨੂੰ ਮੈਂ ਵੱਢ ਦੇ, ਕਹਿੰਦਾ ਪਹਿਲੀ ਨੂੰ ਮੈਂ ਵੀ ਵੱਢਣੀ ਹੈ।
ਫੋਨ ਵੀ ਆਇਆ ਗੁੱਜਰ ਦਾ ਉਹਦਾ, ਗੁੱਜਰ ਦਾ ਵੀ ਫੋਨ ਆਇਆ, ਜਿਹੜਾ
ਹੈ ਗੱਗੇ ਦਾ
ਟਰਾਲੀ ਵਾਲਾ
ਪਰਾਲੀ ਚੱਕਦਾ ਹਰੇਕ ਸਾਲ।
ਕਹਿੰਦਾ ਜਦੋਂ ਚੱਕਣੀ ਪੈਣੀ ਕਹਿੰਦੀ।
ਕੈਸੋ ਪੈਸੇ ਦੇ। ਹਾਂ,
ਕਿਹਾ ਮੈਂ ਮਹਾ ਜਦੇ ਚੱਕਣੀ ਪੈਣੀ ਆ, ਮੈਂ ਜਵੀ ਬੀਜਣੀ ਆ।
ਹਾਂ
ਕਹਿੰਦਾ ਕੋਈ ਨਾ ਜੀ, ਕਹਿੰਦਾ ਬਸ ਦੱਸ ਦਿਓ ਉਦਣ ਚੱਕ ਲੈ ਜਾਣੀ।
ਮੈਂ ਠੀਕ ਹੈ, ਫੇਰ ਤਾਂ ਠੀਕ ਹੈ।
ਹੂੰ।
ਟਾਲੀ ਵਾਲੇ ਚ ਬੀਜਣੀ ਜਿਵੇਂ
ਟਾਹਲੀ ਵਾਲੇ
ਅਜੇ ਤੇਰੇ ਨੇ
ਗੰਨਾ ਲਾਉਣਾ ਉਹਦੇ 'ਚ।
ਗੰਨਾ ਲਾਉਣਾ ਹੈ
5-6 ਦਿਨ ਲਗਾ ਦੇਣੇ, 5-6 ਦਿਨ।
ਇੰਨੇ ਕੁ ਤਾਂ ਲੱਗਣੇ,
ਉੱਥੇ 4-5 ਦਿਨ ਦਾ ਕੁਛ ਨਹੀਂ ਬੰਮੇ,
ਉਹ ਚੱਕਰ ਦੱਸਾਂ ਕਿਆ ਹੈ, ਮੇਰੀ ਤਾਂ ਹੋਰ ਸਲਾਹ ਤੀ ਵੀ SMS ਲਵਾਈਏ ਇਹਨੂੰ।
ਸੁਕਾ ਕੇ ਚੱਕ ਲਓ।
ਹਾਂ ਬਸ
ਬਾਪੂ ਗਿੱਲ ਬਥੇਰੀ ਆ, ਸੁਪਰ ਸੀਡਰ ਨੇ ਵਿੱਚੇ ਰਗੜ ਦੇਣਾ ਸਾਰਾ ਕੁਛ, ਵਧੀਆ ਜਵੀ ਜੰਮੀ ਹੋਣੀ।
ਉਹਦਾ ਹੈ ਉਹ ਭਲਾ
ਔਰ ਨਾਲੇ ਰੇਹ ਦਾ ਰੇਹ,
ਹਾਂ,
ਰੇ ਤਾਂ ਬਥੇਰਾ ਬਣ ਜਾਣਾ ਉੱਥੇ, ਕਿਹੜੇ ਰੇ ਪੈਣਾ ਹੈ
ਉਹੀ ਕਹਿੰਦਾ ਇਹ ਰੇਹ ਦਾ ਰੇਹ
ਲੱਗ ਗਿਆ ਵੱਜਣ,
ਨਾਲੇ ਖੇਤ
ਨਾਲੇ।
ਹੈ
ਪੋਲਾ ਰਹੂਗਾ
ਆ ਲੱਗ ਗਿਆ ਵੱਜਣ।
ਵੱਜੀ ਜਾਂਦੀ ਨੂੰ।
ਗੰਨੇ ਦੀ ਬਿਜਾਈ ਚ, ਨਾਲੇ ਖੇਤ ਪੋਲਾ ਰਹੂਗਾ,
ਹਾਂ
ਉਹ ਤੂੰ SMS ਦਾ ਬੜਾ ਵਿੱਚੇ ਮਲਦੇ, ਪਤਾ ਕੀ ਗੱਲ ਆ, SMS ਅੱਜ ਵੱਢ ਹੋਣੀ ਆ, ਸ਼ਾਮ ਨੂੰ ਤੇਰੀ ਜਵੀ ਬੀਜ ਹੋ ਜਾਣੀ।
ਪਰਾਲੀ ਬਾਈ ਹੋਈ। ਹੂੰ। ਮੈਂ ਤਾਂ ਮਗਰੇ ਟਰਾਲਾ ਘਰਾਂ ਖੋਲ ਕੇ ਸੁਪਰ ਟਰਾਲਾ ਘਰਾਂ।
ਉਹਨੇ ਤੇਰੇ 4 ਦਿਨ ਲਗਾ ਦੇਣੇ। ਪਹਿਲਾਂ ਉਹਨੇ ਕਟਰ ਮਾਰਨਾ, ਕਟਰ ਮਾਰ ਕੇ ਫਿਰ ਸੁਕਾਉ ਕੇ ਉਹਨਾਂ ਨੇ ਚੱਕਣੀਆਂ, ਐ ਤਾਂ
ਹੂੰ।
ਕਟਰ ਲਾ ਜਾਊਗਾ ਜਦੇ ਮਾਰਨ, ਉਹ 3 ਦਿਨ ਲਾਊਗਾ, 3 ਦਿਨ ਲਾਊਗਾ ਵੱਧ ਤੇ ਵੱਧ।
ਸੁਕਾ ਕੇ ਚੱਕਣੀ ਆ ਉਹਨਾਂ ਨੇ, ਸੁਕਾ ਕੇ ਚੱਕਣੀ ਭਰਾਵਾ, ਉਹਨਾਂ ਨੇ ਗਿੱਲੀ ਨਹੀਂ ਚੱਕਣੀ।
ਉਹ ਚੱਕ ਲੈਣੀ 3 ਦਿਨ ਮੈਂ ਕਰ ਦੇਣੀ ਕਟਾ ਕਾਂਟੋ ਕਰੀ ਉਹਨਾਂ ਨੇ ਗਾਇ ਦੀ ਗੱਲ ਕਰ ਦੇਣੀ।
ਕਿਹੜੀ ਯਾਰ ਜਿਹੜੀ ਹਸਵੀਰ ਕਹਿੰਦਾ ਸਭ ਤੋਂ ਬੈਸਟ ਆ।
ਸੋ ਉਹਦਾ ਹੈ ਉਹ ਲੋਟ ਭਲਾ, ਉਹਦਾ ਲੋਟ ਇਹ ਹੈ,
ਮੈਂ ਭਾਵਾਲ ਬੀਜੀ ਨਹੀਂ ਤੀ ਹੈਗੀ, ਸ਼ਾਮ ਨੂੰ ਬੀਜਤੀ, ਨਾਲੇ
ਨਾਲੇ ਯਾਰ 26 ਦੀ ਪਰਾਲੀ ਵੀ ਘੱਟੇ ਹੁੰਦੀ ਹੈ।
ਉਹ ਨਾਲੇ ਖੜੀ ਹੈ। ਅਸੀਂ ਤਾਂ ਥੱਲੇ ਤੇ ਵੱਡੀ ਵੀ ਨਾ ਜਮਾਂ ਹੀ ਥੱਲੇ ਕਟਰ ਲਾਇਆ ਪਿਆ ਹਾਈਬ੍ਰਿਡ ਨੂੰ, ਐ ਜਿਹੜੀ ਪਰਾਲੀ ਸੀ।
ਵਿੱਚੇ ਰਗੜਤੀ ਸਾਰੀ ਉਹ।
ਆ ਸਾਨੂੰ ਇੱਕ ਆਏ ਆ ਵੀ ਸਾਨੂੰ ਖਟਾਉਣੀ ਪੈ ਗਈ ਭਈਆ ਰੱਖ ਕੇ ਸਾਰੇ ਚ ਫਾਂਟਾ ਫਾਂਟਾ।
ਉਹ ਇਹ ਤਾਂ ਤੇਰੀ 26 ਦੀ ਪਰਾਲੀ ਵੀ ਘੱਟ ਹੁੰਦੀ ਆ।
ਉਹਦੇ ਬਾਅਦ ਮਿੱਤਰਾ ਛਿੱਟਾ ਸੀ ਇੱਕ ਹੀ ਫੂਸ ਵਿੱਚ ਦੇ ਦਿੱਤਾ, ਇੰਨਾ ਫੂਸ ਵਿੱਚ ਪੈਰ ਜਾਂਦਾ ਤਾਂ ਜਵੀ ਦਾ ਅੰਤ ਨਹੀਂ ਰਿਹਾ, ਇੰਨੀ ਜਵੀ ਹੋਈ ਹੈ, ਦੇਖ ਲੈ ਤੂੰ।
ਜਵੀ ਵੀ ਬਹੁਤ ਹੋਈ ਤੀ। ਜਵੀ ਵੀ ਬੀਜ ਕੇ ਦੇਖਣੀ ਆ, ਹਲੇ ਰੱਖਿਆ ਵਾ ਬੀਜ, 5-10 ਦਾਣੇ ਬੀਜ ਕੇ।
ਬਸ ਰੂਟਾ ਵੀ ਸੁਪਰ ਸੀਡਰ ਹੌਲੀ ਚਲਾਉਣਾ ਪੈਣਾ ਮਾੜਾ ਜਿਹਾ ਬਸ।
ਇਹ ਜਵੀ ਬੀਜ ਕੇ ਦੇਖੀ ਉਹਨੂੰ,
ਕਿਹੜੀ ਉਹ ਬੀਜਣੀ ਹੈ, ਬੀਜਣੀ
ਅੱਜ ਜੌਆਂ ਦੇ ਇੱਕ ਡੱਬੇ 'ਚ ਬੀਜ ਦਿੰਦੇ।
ਹੋਰ ਕਿਆ ਜਾਉਂ ਜਗ੍ਹਾ ਜਵੀ ਬੀਜ ਲੈਂਦੇ ਇੱਕ ਡੱਬੇ ਨਾਲੇ ਸਾਰੇ ਪਿੰਡ ਨੂੰ ਦਿਖਾਉਂਦਾ ਦੇ ਕਿੰਨੀ ਛੇਤੀ ਹੋਈ।
ਲੜੀ ਸਾਹਿਬ ਤੇ ਆਉਂਦੀ ਅੱਧੀ ਬਦਲੀ ਦੀ ਉਹ
ਹੁਣ ਵੀ ਤਾਂ ਬੀਜੀ ਜਾਂਦੇ ਅੱਜ ਲੋਕ।
ਬੱਜੇ ਵੀ ਤੇ ਸ਼ਾਮ ਦੇ ਬੀਜੀ ਜਾਂਦੇ ਅੱਜ।
ਹਾਂ, ਫਿਰ ਹੁਣ ਬੀਜ ਦੇ ਇੱਕ ਕਿਆਰੀ ਹੋਰ ਸਹੀ।
ਲੈ ਛੱਡ,
ਹੂੰ।
ਲਿਆ
ਕੱਲ ਨੂੰ ਬੀਜ ਦੇਣੀ, ਕੱਲ ਨੂੰ ਬੀਜੂਗਾ ਉਰੇ, ਕੱਲ ਨੂੰ ਬੀਜ ਦੇਣੀ ਮੈਂ।
ਖੇਤ 'ਚ ਬੀਜ ਲਿਓ, ਖੇਤ 'ਚ।
ਦਾਣੇ ਬੀਜੂਗੇ।
ਇੱਥੇ ਕਾ ਪਤਾ ਲੱਗਣਾ, ਦਿਖਾ ਦੀਗਾ।
ਉਹ ਮੈਂ ਲੱਗਿਆ ਤਾਂ ਬੀਜਣ ਯਾਰ, ਗੱਗੇ ਨੇ ਰੋਕਦਾ, ਕਹਿੰਦਾ ਕੱਲ ਨੂੰ ਬੀਜੂਗੇ, ਨਹੀਂ ਤਾਂ ਮੈਂ 20 30 ਦੀ ਉੱਦਣ। ਹੁਣ ਤਾਂ ਹਾਲੀ ਤੁਰੇ ਆਉਣ ਦੀ, ਬਾਹਰ ਨਿਕਲੇ ਹੁਣ ਦੀ ਉਹ।
ਮੈਂ ਇਹਦੀ ਮਿੰਨਤਾਂ ਕਰਦਾ ਮਰ ਗਿਆ, ਦੋ ਵਾਰੀ ਕਹਿ ਲਿਆ ਵੀ ਲਿਆ ਲਿਆ ਲਿਆ।
ਜਾਣੀ ਐਂ ਗੱਲ ਆ ਵੀ ਜਿਹੜਾ ਹਸਵੀਰ ਨੇ ਕਹੀ ਹੈ, ਮੈਂ ਉਹਦੇ ਨਾਲ ਵਧੀਆ ਠੀਕ ਹੈ, ਰੇਹ ਬਹੁਤ ਬਣਦਾ ਬਾਈ।
ਇਹ ਤਾਂ ਬਾਅਦ ਬਹੁਤ ਬਣਦਾ, ਨਾਲੇ ਅੱਗ ਲਾਉਣ ਦੀ ਲੋੜ ਕਿਆ, ਅਸੀਂ ਤਾਂ ਲਾਈ ਹੋਈ 2-3 ਸਾਲ ਹੋ ਗਏ ਹੁਣ।
2 ਸਾਲ ਹੋ ਗਏ ਮੈਨੂੰ ਵੀ ਅੱਗ ਨਹੀਂ ਲਾਈ ਹੈਗੀ, ਮੈਂ 3 ਸਾਲ ਹੋ ਗਏ।
ਅਸੀਂ ਸੁਪਰ ਸੀਡਰ ਵਾਲੇ ਬੀਜਦੇ ਆ ਕਣਕ, ਦੂਈ ਨਾਲੋਂ 5-4 ਕੁਇੰਟਲ ਵਧੀਆ ਨਹੀਂ, 2-3 ਕੁਇੰਟਲ ਬੱਤੀ ਨਿਕਲਦੀ ਹੈ, 5-4 ਕਹਿ ਹੋ ਗਿਆ।
ਹੁਣ ਚਲੋ ਤੁਹਾਡੇ ਕੋਲ ਤਾਂ ਜੇ ਮਲਚਰ ਵੀ ਮਾਰਨਾ ਘਰ ਦਾ ਪਲਾਏ ਟਾਈਮ ਕੋਈ, ਮੈਂ ਤਾਂ ਮਾਰਿਆ ਚਲੋ ਲੱਗਿਆ ਰਿਹਾ,
ਹਾਂ ਨਾ ਨਾ ਬਾਈਕ ਤੇ ਇਹਦੀ ਲੋੜ ਨਹੀਂ ਬੁਲਾਉਂਦੀ, ਜੇ ਸੁਪਰ ਸੀਡਰ ਨਾਲ ਬੀਜਣੀ ਹੈ
ਲੋੜੇ ਨਹੀਂ ਸੁਪਰ ਸੀਡਰ ਦਾ ਬੀਜ ਬਸ।
ਬਸ ਫਿਰ ਲੋੜ ਹੀ ਨਹੀਂ, ਬਸ ਨਾਲੇ ਦਾਣਾ ਦਾਣਾ ਜੰਮਿਆ ਹੋਣਾ ਯਾਰ
ਬਸ ਲੋੜ ਹੀ ਨਹੀਂ। ਹੋਰ ਪਰ ਇਹਦੀ ਤੱਗੀ ਨਾ ਹੋਵੇ ਫੂਸ ਦੀ, ਜਿੱਥੇ ਤੱਗੀ ਹੈ
ਨਹੀਂ ਐਸਐਮਐਸ, ਉਹ ਐਸਐਮਐਸ ਗੱਲ ਨਹੀਂ ਹੁੰਦੀ ਇੰਨੀ,
ਬਾਈ।
ਐਸਐਮਐਸ ਨਾਲ ਨਹੀਂ ਹੁੰਦੀ, ਦੂਏ ਨੂੰ ਪੂੰਛ ਨਾਲ ਹੁੰਦੀ ਹੈ,
ਐਸਐਮਐਸ ਨਾਲ ਹੈ ਹੀ ਨਹੀਂ, ਐਸਐਮਐਸ ਨਾਲ ਤੱਗੀਓ ਨਹੀਂ ਪੈਂਦੀ।
ਉਹਦੇ ਨਾਲ ਨਹੀਂ ਪੈਂਦੀ, ਪੂੰਛ ਨਾਲ ਪੈਂਦੀ ਹੈ।
ਹਾਂ, ਪੂਛ ਨਾਲ ਪੈਂਦੀ ਆ।
ਜਿਹੜੀ ਪੂੰਛ ਹੈ ਨਾ ਉਹਨਾਂ ਨਾਲ ਪੈਂਦੀ ਤੱਗੀ, ਫਿਰ ਉਹ ਪੂੰਛ ਮੈਂ ਘੱਟ ਜੰਮਦੀ ਆ ਉਹ ਕਣਕ।
ਹਾਂ, ਪੂਛ ਨਾਲ ਪੈਂਦੀ। ਹਾਂ,
ਮਾੜਾ ਜਿਹਾ ਕਹਿ ਦੇ ਫੋਨ ਚੱਕ ਕੇ ਕਿ ਆ ਗਿਆ ਬਸ।
ਉਹ ਤਾਂ ਹੋਰ ਦਾ ਏ।
ਠੀਕ ਨੀ।
ਇਹ ਤਾਂ ਆਈ ਜਾਣੇ ਬਾਈ, ਇਸ ਟਾਈਮ ਤਾਂ ਆਉਣੇ ਸਟਾਰਟ ਹੋ ਜਾਂਦੇ ਫੋਨ ਮੈਨੂੰ।
ਐ ਟਾਈਮ ਤਾਂ
ਹਾਂ, ਹੁਣ ਟਾਈਮ ਥੋੜਾ ਜਿਹਾ ਅੱਜ ਲੇਟ ਹੋ ਗਿਆ ਕੰਮ।
ਉਹ ਟਾਈਮ ਐ ਟਾਈਮ ਆਉਣਾ ਕਿਆ, ਉਧਰ ਸਵੇਰਾ ਹੁੰਦਾ, ਇੱਧਰ ਰਾਤ ਹੁੰਦੀ ਹੈ।
ਹਾਂ,
ਅਗਲਾ ਕਹਿੰਦਾ ਫੋਨ ਕਰ ਲਓ, ਕੋਈ ਟਰੱਕ ਲਈ ਜਾਂਦਾ, ਕੋਈ ਕੁਛ ਕਰੀ ਜਾਂਦਾ।
ਮੈਂ ਲਿਆਉਣਾ ਸੀ ਟਰੇਲਾ ਕੱਲ ਕੁੱਲੂ, ਮਾ ਪਹਿਲੀ ਨੂੰ ਵੱਢਦੇ ਭਾਈ, ਠੀਕ ਨਹੀਂ ਗੱਲ? ਠੀਕ ਨਹੀਂ? ਪਹਿਲੀ ਨੂੰ ਕਹਿੰਦਾ ਮੈਂ ਵੀ ਵੱਢਣੇ ਪੰਜ, ਥੋੜੇ ਵੱਢ ਦੇਣੇ ਪੰਜ।
ਚਲੋ ਭਾਈ ਚੰਗੀ ਗੱਲ ਆ, ਨਵੀਂ ਫਸਲ ਟਰਾਲੇ 'ਚ ਪੈ
ਨਾ ਠੀਕ ਆ,
ਹਾਂ
ਜੂਗੇ।
ਤੇ ਨਵਾਂ ਅਨਾਜ ਦਾ ਪਾਈਏ ਪੈਣਾ।
ਵਾਹ ਨਾ ਠੀਕ ਹੈ ਹੁਣ।
ਹੈ ਬਰਕਤ ਵਾਲੀ ਉਹ ਗੱਲ ਆ ਇਹ, ਅਨਾਜ ਪੈ ਜਵੇ ਆ ਕੇ।
ਹੋਰ ਨਾ ਠੀਕ ਹੈ। ਇੱਕ ਮੈਂ ਆਪਣੀ ਆਲਟੋ ਸਰਵਾਉਣੀ ਆ ਜਾਂ ਯਾਰ,
ਹੁਣ ਤਾਂ ਤੂੰ ਗੋਲੀ ਵਾਂਗੂ ਲਈ ਜਾਂਦਾ ਤਾ।
ਉਹ ਗੋਲੀ ਬਣਾ ਜਾਂਦੀ ਹੈ ਇੱਥੇ ਪਿੰਡ ਮਾ ਜਾਂਦੀ ਹੈ ਗੋਲੀ ਮੰਗਣਾ, ਜਾਂ ਸੜਕ 'ਤੇ ਜਾਂਦੀ ਕੰਨ ਬੋਲੀ ਕਰ ਦਿੰਦੀ ਹੈ, ਗੁਰ ਗੁਰ ਵਾਲੇ ਇੰਨੇ ਫੈਰਕ ਆਵਾਜ਼ ਕਰਦੇ ਇਹਦੇ, ਬੰਦਾ ਬੋਲਾ ਹੋ
ਹਾਂ,
ਬੈਰਿੰਗ ਪੈਣੇ ਵਾਲਾ ਇਹਦਾ, ਇੱਕ ਬੈਰਿੰਗ ਪੈਣਾ
ਜਾਊਗਾ।
ਉਰੇ 100 ਦੀ
ਮੁਰਲਾ,
ਹੈ
ਸਪੀਡ ਕੇ ਕੱਢੀ ਐ ਇਹਨੇ।
ਬੈਰਿੰਗ ਪੈਣਾ ਮੁਰਲਾ ਇੱਕ ਬਸ, ਬੈਰਿੰਗ ਬਾਜ ਕਰਦਾ।
ਉਰੇ ਤਾਂ ਤੂੰ 100 ਦੀ ਸਪੀਡ ਕੇ ਕੱਢੀ ਆ, ਆਵਾਜ਼ ਤਾਂ ਘੱਟ ਕਰੀ ਜੇ, ਬੈਰਿੰਗ ਟੁੱਟ ਕੇ ਸਾਡੇ ਕਿ ਨਹੀਂ ਆ ਜਾਂਦੀ।
ਉਹ ਉਰੇ ਆਵਾਜ਼ ਘੱਟ ਕਰੀ ਉਹਨੇ, ਆਏ ਨਹੀਂ ਟੁੱਟਦੇ, ਆਵਾਜ਼ੇ ਕਰਦੇ ਆ ਉਹ, ਆਏ ਟੁੱਟ ਕੇ ਫਿਰ ਸਰ ਗਿਆ।
ਦੇਖਿਆ ਕਿਹੜੀ ਸਪੀਡ ਕੱਢੀ ਮੈਂ ਉਰੇ ਬੈਠੇ ਨੂੰ
ਹਾਂ,
ਹਾਂ,
ਦੇਖਿਆ ਐਂ ਚੱਲ।
ਦੇਖਦਾ ਉੱਧਰ ਨੂੰ ਗੱਡੀ, ਇੱਧਰ
ਹਾਂ
ਇੱਕ ਹੋਰ ਦੇਖੀ
ਨੂੰ ਗੱਡੀ।
ਉਧਰ ਤਾਂ ਮੈਂ ਦੇਖਣੀ ਹੁੰਦੇ ਫਿਰ
ਆ ਦੇਖ, ਆ ਬਟਨ ਵੀ ਨਹੀਂ ਲਾਏ ਵੇ, ਖੁੱਲੇ ਹੀ ਤੇ ਆਏ ਸ਼ਨੀ ਦੋ ਲਮੋ।
ਫਟਾਫਟ ਤਾਂ ਮੈਂ ਝੱਗਾ ਪਾ ਕੇ ਗਿਆ, ਇਹਨੇ ਫੋਨ ਆ ਕੇ ਕਹਿੰਦਾ ਛੇਤੀ ਆ ਜਾ ਨਾਨੇ, ਕਹਿੰਦੀ ਕੁੜੀ ਕਹਿੰਦੀ ਮੈਂ ਜਦੋਂ ਅੱਛਾ ਬੱਸ ਖੜੀ ਹੁੰਦੀ ਚਮਕੌਰ ਤੇ ਬੱਸ ਤੁਰ ਪਈ ਸੀ, ਇੱਧਰ ਮੈਂ ਇਹਨਾਂ ਨੂੰ ਵੇਲੇ ਅੱਡੇ ਬੁਲਾਤੀ,
ਇੰਨੀ ਸਪੀਡ ਕਾ ਭੱਜਿਆ ਇਹ।
ਮੈਂ ਤੇਰੇ
ਬੱਸ ਬੱਸ ਆਏ ਖੜੀ ਸੀ ਜਾ ਕੇ।
ਪਹਿਲਾਂ ਪੁੱਜ ਗਿਆ ਤੂੰ।
ਮੈਂ ਬਸ ਜਦੇ ਕਹਿ ਰਿਹਾ ਉੱਧਰ ਬੱਸ ਖੜ ਗਈ, ਉੱਧਰ ਮੈਂ ਖੜ ਗਿਆ।
ਮੈਂ ਦੇਖ ਲੈ ਬਗਾ ਲੈ ਗਿਆ ਨੰਬਰ, ਦੇਖ ਲੈ।
ਇਹ ਤਾਂ ਥੜੀ ਆਵਾਜ਼ ਕਰਦੀ ਸੀ, ਨਹੀਂ ਤਾਂ ਹੋਰ ਗੋਲੀ ਬੋਲ ਜਾਣੀ ਸੀ।
ਬਲੈਰੋ ਨੀ ਚਲਾਈ ਹਾਲ ਤੱਕ?
ਮੈਂ ਚਲਾ ਲੈ ਤਾਂ ਲੰਦਾ ਸਾਲੀ ਜੱਕ ਜੱਕ ਆਉਂਦੀ ਹੈ,
ਨਾ ਚਲਾ ਤਾਂ ਸਾਰੀ ਹੀ ਲੈਂਦਾ।
ਜੱਕ ਹੈ, ਜੱਕ ਹੈ।
ਜੱਕ ਜੀ ਆਉਂਦੀ ਵਾਲੇ ਬੜੀ ਕਰਕੇ ਉਹਨੂੰ। ਆਲਟੋ ਠੀਕ ਆ ਮੰਦਰ ਵਾਲੀ ਠੀਕ ਆ, ਛੋਟੀ ਜੀ ਨਾਲੇ ਹੱਥ ਲੱਗੀ ਫਿਰ ਤਾਂ ਜਿਹਦੇ ਵਿੱਚ ਤੇ ਹੋਈ ਤਾਂ ਫੇਰ ਤੇ ਫਿਰ ਬੜੀ ਚਲਾਈ ਜਾਣੀ ਆਪਾਂ ਨੇ,
ਸਭ
ਨਾ
ਇਹਦੀ ਮਰਜ਼ੀ ਹੈ।
ਸਭ ਕੁਝ ਸਿੱਖ ਜਾਣਾ ਇਹਨੇ। ਉਹਨੇ ਕਿਹਾ ਚਲਾਉਣੀ ਬੜੀ ਯਾਰ, ਉਹਨੇ ਕਹਿਣਾ ਪਾਪੇ ਉਹ ਤੂੰ ਹੀ
ਹੈ
ਆਹ
ਜਾਇਆ ਯਾਰ, ਜਾਣਦਾ ਨਹੀਂ ਉਹਨੂੰ ਮੈਂ।
ਆ ਹਲੇ ਜਾਓ ਹੈ, ਹਲੇ ਜਾਵਾ, ਹਲ ਨਹੀਂ ਖੜਨ ਦਿੰਦਾ।
ਹਾਲੇ ਹੀ ਨਹੀਂ ਖੜਨ ਦਿੰਦਾ।
ਧੋਣੇ ਨੂੰ ਪਿੱਛੇ ਹਟਦਾ, ਧੋਣੀ ਤਾਂ ਪੈਣੀ ਉਹ ਲਿਬੜਦੀ ਜ਼ਿਆਦਾ ਬਾਈ,
ਲੈ,
ਟਾਇਰ ਲਵੇੜਦੇ ਆ ਪਾਉ ਦਾ।
ਇਹ ਤਾਂ ਹੈ।
ਟਾਇਰ ਲਵੇੜਦੇ ਆ ਜਿਹੜੇ ਜਿਹੜੇ ਬਾਹਰ ਨਿਕਲੇ ਜਾਂਦੇ ਆ।
ਉਹ ਨਾਲੇ ਸੌਖਾ ਕੰਮ ਨੂੰ ਪਤਾ ਨਹੀਂ ਲੱਗਣਾ। ਓਏ ਤੂੰ ਹੀ ਜਾ ਬਾਪੂ, ਮੇਰੇ ਤੇ ਨਹੀਂ ਜਾ।
ਉਹ ਨਹੀਂ, ਹੁਣ ਤਾਂ ਪੰਪ ਲਿਆਉਣਾ ਪੈਣਾ ਪੰਮੇ,
ਲਿਆਓ ਆਹੋ।
ਧੋਣੇ ਵਾਲਾ ਪੰਪ ਲਿਆਉਣਾ, 5-6 ਹਜ਼ਾਰ ਲਾ ਦੇਣਾ।
5 6 8500 ਦਾ ਕਹਿੰਦਾ ਤਾਂ ਮੈਂ ਲਿਆ ਆਉਂਦਾ ਚੱਕ ਕੇ।
ਦੂਈ ਮੋਟਰ ਵਾਲਾ, ਉਹ ਦੂਈ ਮੋਟਰ ਵਾਲਾ ਲਿਆਵੇ ਯਾਰ, 2 ਪਾਵਰ ਦੀ ਮੋਟਰ ਹੋਵੇ ਜਿਹੜੀ ਆਰਾ ਗਾਰਾ
ਇੱਥੇ 8500 ਦਾ, ਲੁਧਿਆਣੇ ਨਹੀਂ ਇੰਨੇ ਦਾ ਹੈਗਾ। ਦੂਈ ਵਾਲਾ
ਮੋਟਰ ਵਾਲਾ ਲਿਆਉਣਾ ਮੈਂ ਤਾਂ, ਇਹ ਦੰਦਾ ਮੋਟਰ ਲੱਗੀ ਵੀ ਆ ਨਾਲ, ਤੇਰਾ ਪੰਪ ਲੱਗਿਆ ਪਾ ਦੂਈ।
ਰੁਕਦੇ ਦੂਏ ਨਾਲ ਹੈ। ਇਹ
ਹਾਂ 8500 ਦਾ ਕਹਿੰਦਾ ਤੈਨੂੰ,
ਇੱਕ
ਦੂਈ ਮੋਟਰ ਲੱਗੀ ਵੀ ਦੋ ਦੀ,
ਉਹ ਦੋ ਦੀ ਕਦਰ ਆਉਂਦੀ ਕੋਈ ਓਰੀਜਨਲ ਆਉਂਦੀ ਹੈ ਇੱਕ ਦੀ ਵਧੀਆ ਓਰੀਜਨਲ ਹੁੰਦੀ ਆ।
ਮਹਾਂ ਵੀ ਤੈਨੂੰ ਦੇ ਦੂੰਗਾ। ਰੀਜਨਲ ਮੋਟਰ ਆਉਂਦੀ ਛੋਟੀ ਯਾਰ ਉਹਦੇ ਪਰ ਇੱਕ ਦੀ ਵਧੀਆ ਨਾਲੇ ਆਉਂਦੀ।
ਜਿਹੜੀ ਇਹ ਲੱਗ ਲੱਗੀ ਵੀ ਬੈਲਟ ਨਾਲ, ਫਿਰ ਠੀਕ ਹੈ, ਇਹਦੀ ਲੈ ਲਾ ਇਹਦੀ ਲੈ ਬਾਈ, ਸਮਾਨ ਧੋਣ ਦਾ ਬਹੁਤ ਫਾਇਦਾ
ਹਾਂ 8500 ਦਾ ਲਿਆ ਦੇਣਾ, ਚੱਕ ਲਿਆਉਣਾ।
ਇੱਕ ਚ ਬੱਚੇ ਨਾਲ ਸਾਰੇ ਸੰਦੇ ਧੋ ਜਾਂਦੇ, ਪਾਣੀ ਇੰਨਾ ਬਚਤ।
ਆਰਾਮ ਨਾਲ।
ਨਾਲੇ ਆਪਣੇ ਤਾਂ ਧੋਣੇ ਨੂੰ ਜੁਗਾੜ ਲੋਟ ਆ, ਚੱਠੇ ਪਰ ਰੱਖ ਲਾ
ਹਾਂ,
ਸਾਡੇ ਤਾਂ ਇੱਥੇ
ਉੱਥੇ।
ਚੱਠਾ ਕੋਲ ਆ, ਲਾਈਟ ਹੈਗੀ ਆ,
ਚੱਠੇ ਵਾਲਾ ਸੈੱਟ ਧੋ ਲੈ ਹੋਈ ਆ ਬਸ।
ਜਿੱਕਣਾ ਮਰਜ਼ੀ ਤੁਹਾਨੂੰ ਤਾਂ ਪਰਵਾਹ ਹੀ ਨਹੀਂ ਯਾਰ।
ਜਾਂ ਮਰਜ਼ੀ ਧੋ ਲਾ।
ਹੋਰ ਆ
ਉਹ ਸਾਰਾ ਪ੍ਰਬੰਧ ਆ ਪਾਣੀ ਦਾ, ਲਾਈਟ ਦਾ।
ਲਾਈਟ ਦਾ ਵੀ ਹੈਗਾ ਉਰੇ, ਚੱਠਾ ਵੀ ਹੈਗਾ, ਚੱਠੇ ਸਾਰੇ ਸਾਨੂੰ ਧੋ ਦੇਣੇ ਨਹੀਂ ਉਰੇ, ਪੈਪ ਦੇਣਾ ਕਿੰਨਾ ਪਾਣੀ ਖਰਾਬ ਕਰਦਾ ਹੈ ਕਿ ਨਹੀਂ?
ਹੂੰ ਉਹ ਤਾਂ ਹੈ।
ਆਪਣਾ ਮਾਰ ਜਦੇ ਪਾਣੀ ਮਾਰ ਜੇ ਉੱਥੇ ਲਿਬੜੀ ਹੁੰਦੀ ਹੈ
ਇਹ ਆ 8500 ਦਾ ਜੀ
ਜੇ
ਲਿਆਉਣਾ
ਮੈਂ ਵੀ ਹੁਣ ਧਵਾ ਕੇ ਲਿਆਇਆ ਟਰੈਕਟਰ ਹਲੇ,
ਜਾਂਦਾ ਵਾ ਆਪਣਾ ਘਰ ਘਰ ਦਾ ਪੂਰਾ ਸਾਰੀ ਜਾਂਦਾ।
ਹੈ।
ਮੈਂ ਵੀ ਹੁਣੀ ਧਵਾ ਕੇ ਲਿਆਇਆ ਟਰੈਕਟਰ 3600।
ਅੱਛਾ।
ਹਾਂ ਰਾਤ ਦੇ ਉੱਥੇ ਨੂੰ ਗਏ ਹੋਏ ਤੇ ਅੰਮ੍ਰਿਤਸਰ ਨੂੰ, ਸਵੇਰੇ ਆ ਕੇ ਸੌਂ ਗਿਆ, 3 ਵਜੇ ਅੱਖ ਖੁੱਲੀ ਮੇਰੀ, ਮੈਂ 3 ਵਜੇ ਟਰੈਕਟਰ ਧੋਣ ਲੰਘ ਗਿਆ 4 ਵਜੇ।
ਚੱਲ ਦੀਵਾਲੀ ਨੂੰ ਹੈ ਬਈ, ਦੀਵਾਲੀ ਨੂੰ ਵੀ ਹੁਣ ਆ ਪਾਣੀ ਮਾਰਾ ਆਉਣ ਗਿਆ, ਉਹ ਪਰ ਟਾਈਮ ਨਹੀਂ ਹੈਗਾ ਸਰਵਿਸ ਸਟੇਸ਼ਨ ਪਰ, ਉਹ ਪਰ ਧਵਾ ਕੇ ਲਿਆਇਆ ਇਹ।
ਹੂੰ
ਨਹੀਂ ਉਹ ਆਪਣਾ ਹੁੰਦਾ ਜਦੇ ਮਾਰ ਲਾ ਪਾਣੀ, ਉਹ ਮਾਰਨਾ ਤਾਂ ਹਾਂ
ਟਰੈਕਟਰ ਚ।
ਜਾਣਾ ਨਾ ਕੱਲ ਨੂੰ।
ਡਰਦਾ ਹੀ ਪਿਆ ਮੈਂ ਤਾਂ।
ਕੱਲ੍ਹ ਨੂੰ 3600 ਜਾਊ ਛੁੱਕਾ ਵੜਦਾ ਜਿਹੜਾ 3600 ਲਿਆ ਨੀਲੇ ਰੰਗ ਦਾ।
ਗਲੀ ਚ ਲੱਡੂ ਵੰਡ ਜੱਟੀ ਹੈ।
ਪਿੰਨ ਪਤਲੀ ਲੈ ਜੀ,
ਪੈਨ ਭਾਈ ਤੇਰੇ ਵਾਲੀ ਕਿੱਥੇ ਆ? ਉਹ ਪਈ ਆ,
ਪਿੰਨ ਪਤਲੀ ਲੈ ਜੀ ਬਸ,
ਘਰੇ ਪਈ ਅੰਦਰ।
ਉਹ ਲੈ ਕੇ ਜਾਣੀ ਪੈਨ ਨਾਲ।
ਪਿੰਨ ਪਤਲੀ ਲੈ ਜੀ ਬਸ। ਹੋਰ ਨਹੀਂ ਤਾਂ ਉਹਨਾਂ ਨੇ ਦੇ ਦੇਣੀ, ਦੇ ਦੇ ਬਣਾ ਕੇ।
ਉਹ ਤਾਂ ਬਣਾ ਕੇ ਜ਼ਰੂਰ ਬਣਵਾਉਣੀ ਆ, ਇੱਥੇ ਲੈ ਜਾਣੀ ਆਪਣੀ। ਬਣਾਉਣੇ ਤਾਂ ਉਹਨਾਂ ਨੇ ਵੀ ਨਹੀਂ ਟਾਈਮ ਲਾਉਣਾ, ਜਦੇ ਬਣ ਜਾਣੀ, ਉਹਨੂੰ ਕਿਆ 5 ਮਿੰਟ ਲੱਗਣਾ।
ਮੈਂ ਵੀ ਤਾਂ ਉਹਨਾਂ ਨੇ ਬਣਾ ਕੇ ਦਿੱਤੀ ਆ, ਮੈਂ ਕਿਹੜਾ ਲੈ ਗਿਆ ਤਾਂ।
ਹੂੰ।
ਪੱਤੀ ਰੱਖਤੀ ਹੋਣੀ ਉੱਪਰ ਨਾ
ਜਾਂ ਪਿਆ ਹੀ ਨਹੀਂ ਹੈਗਾ। ਉਹ ਪੈਨ ਲਿਆਏ ਜਿਹੜੀ ਪਾਉਂਦੇ ਹੁੰਦੇ ਟਰਾਲਿਆਂ ਨੂੰ ਪਿੱਛੇ, ਉਹਨੇ ਉੱਪਰ ਜਦੇ ਪੱਤੀ ਲਾ ਕੇ ਉੱਪਰ ਜਦੇ ਉਹ ਲਾਤਾ ਐ ਨਟ, 1 ਮਿੰਟ 'ਚ ਤਿਆਰ ਕਰ ਲਿਆ ਆ ਉਹ।
ਹੁਣ ਉਹ ਪਾ ਕੇ ਉਹ ਕਰਤੀ, ਪੱਤੀ ਲਾ ਕੇ ਬੈਠ ਚੱਲਤਾ ਬਸ। ਉਹਨਾਂ ਦਾ ਠੀਕ ਹੈ ਨਾ।
ਉਹਨੇ ਮਿੰਟ ਦੋ
ਆਪਣੀ ਪਤਲੀ ਪਿੰਨ ਵੀ ਆ ਜਾਣੀ ਸ਼ਾਇਦ, ਉਹ ਵੀ ਲੈ ਜੀ ਨਾਲ ਹੈ
ਪਤਲੀ ਟਰੈਕਟਰ ਪਰੇ ਆਪਣੀ, ਟਰੈਕਟਰ ਪਰ ਪਈ ਆ, ਉੱਥੇ ਆ ਨੋਵੋ ਪਰ।
ਪਤਲੀ ਇੱਕ ਉਰੇ ਵੀ ਹੈ।
ਹਾਂ, ਉਰੇ ਪਈ ਆ, ਬਸ ਫਿਰ ਉਹ ਚੱਲ ਜਾਣੀ, ਫਿਰ ਉਹ ਪੈ ਜਾਣੀ।
ਹਾਂ, ਦੋ ਤਿੰਨ ਪਿੰਨਾਂ ਹੈ। ਹੈ
ਪਤਲੀ ਪਿੰਨ ਜਿਹੜੀ ਤੂੰ ਕਹਿੰਦਾ ਵੀ ਹਲਾਂ 'ਚ ਪੈਂਦੀ ਉਹੀ ਜੀ।
ਉਹ ਜਿਹੜੀ ਜਿਹੜੀ ਸਾਡੀ ਹੁੱਕ ਬਣਾਈ ਵੀ ਨਾ, ਉਹਦਾ ਮੋਟਾ ਇੰਨਾ ਗੁੱਲਾ ਮੋਟਾ ਹੈ।
ਫਿਰ ਮੇਰੇ ਵਾਲਾ ਟਰੈਕਟਰ ਦਾ ਲੈ ਜੀ, ਉਹ ਬਰੀਕੇ ਪਿੰਨ ਹੈ।
ਉਹਦੀ ਪਤਲੀ ਜਿਹੜੀ ਪਹਿਲੀਆਂ ਪਿੰਨਾਂ ਉਹ ਇੰਨੀਆਂ ਪਤਲੀਆਂ, ਉਹਨੇ ਉਂਗਲ ਦਾ ਫਰਕ ਪਾ ਦੇਣਾ, ਇੱਕ ਉਂਗਲ ਦਾ ਫਰਕ ਪਾ ਦੂ ਹਨਾ।
ਹਾਂ, ਉਹ ਮੇਰੇ ਟਰੈਕਟਰ ਦੀ ਇੰਨੀ ਓ ਹੈ, ਇੰਨੀ ਓ ਮੇਰੇ ਟਰੈਕਟਰ ਦੀ। ਜੇ ਕਹਣਾ ਤੂੰ ਬੋਲਦਾ ਏ, ਮੇਰੇ ਵਾਲੀ ਇੱਕ ਉਂਗਲ ਤੇ ਵੀ ਜ਼ਿਆਦਾ ਪਿੰਨ ਫਰਕ ਪਾ ਦੂਗੀ, ਇੰਨੀ ਬਰੀਕ ਹੈ।
ਹਾਂ ਆਹੋ।
ਦੇਖ ਲੈ, ਦੇਖ ਲਈ ਕੱਢ ਕੇ ਜੇ ਪੈਂਦੀ ਹੋਈ।
ਆਹੋ ਦੇਖ ਲੂੰਗੇ ਟਰਾਲੇ।
ਹੈ ਇੰਨੀ ਲੰਬੀ ਆ ਉੱਪਰ ਤੇ।
ਇਹ ਤਾਂ ਉੱਥੇ ਜਾ ਕੇ ਪਤਾ ਲੱਗਣਾ ਵੀ ਕਿਹੜੀ ਪੈਣੀ ਆ।
ਕਬਰੀ ਵੀ ਆ ਜਾਣਾ
ਨਾ ਆਪਣੇ ਵਾਲੀ ਹੁੱਕ ਐਨ ਘੁੰਮਦੀ ਆ ਵਿੱਚ ਪਾਈਪ ਟਰਾਲੇ ਦੇ ਉਹਦੇ, ਤੇਰੇ ਵਾਲੀ ਤਾਂ ਮੂਹਰੇ ਨੂੰ ਆ ਜ਼ਿਆਦਾ ਕੱਢਿਆ ਵਾ ਉਹਨਾਂ ਨੇ ਉਹ।
ਹਾਂ,
ਇਹਦਾ ਬੁੱਲਾ ਮੂਰੇ ਉਹ ਘਸਾਉਣੇ ਵਾਲਾ ਹੈ।
ਹਾਂ, ਵਢਾ ਦੇਣਾ ਸਾਲਾ, ਮੈਂ ਛੱਡਣਾ ਉਹ। ਹਾਂ, ਉਹਦਾ ਨਹੀਂ ਕਿਨਾਰੀ ਜੋ ਰਗੜ ਹੋਣੀ ਮੂਹਰੇ ਵਾਲੀ, ਮਾੜੀ ਜੀ ਰਗੜ ਹੋ ਗਈ, ਇੰਨੀ ਕੁ ਵੀ ਪਲੇ ਪੈ ਗਈ, ਟਰਾਲੀ ਘੁੰਮਣ ਲੱਗ ਜਾਣੀ ਬਸ।
ਉਹ ਲੋੜ ਹੀ ਨਹੀਂ ਤੈਨੂੰ ਘਸਾਉਣੇ ਦੀ ਲੋੜ ਨਹੀਂ ਹੈਗੀ, ਉਹ ਆਪਣਾ ਪੈਨ ਪਤਲਾ ਪੈ ਜਾਣਾ।
ਹੂੰ।
ਪਤਲਾ ਫਿਰ ਗੰਨਾ ਨਹੀਂ ਚੱਲਣਾ।
ਪਿੰਨ 'ਚ ਪਲੇ ਪੈ ਜਾਣੀ।
ਉਹ ਗੰਨੇ ਨੂੰ ਥੋੜ੍ਹਾ ਲੈਣਾ
ਮੈਂ
ਜੇ ਕਦੇ ਲੋੜ ਆ
ਏਦਾਂ
ਤਾਂ ਤੈਨੂੰ ਸਾਨੇ ਚਾਚੇ ਵਾਲੀ ਪਿੰਨ ਪਾਈ, ਇਹਨੂੰ ਪੁੱਛ ਲੋਟ ਆ ਗਈ ਹੁੱਕ।
ਲਿਜਾਣ ਦੀ, ਜੇ ਕਦੇ ਗੰਨੇ ਨੂੰ ਲੋੜ ਆ,
ਹੈ। ਆਹੋ,
ਤੂੰ ਸਾਨੇ ਚਾਚੇ ਵਾਲੀ ਦੇਖੀ ਸੀ ਪਾ ਕੇ।
ਗੰਨੇ ਨੂੰ ਤਾਂ ਚੱਲ ਇਹਨੇ ਬਥੇਰਾ ਧੋਈ ਜਾਣਾ।
ਇਹ ਬਾਅਦ ਮੌਕਾ ਬਣੀ ਆ ਇਹ, ਹੁਣ ਲੰਬੀ ਰੱਖਣ ਲੱਗ ਗਏ ਉਹ
ਹਾਂ, ਇਹ ਤਾਂ ਹੁਣ ਬਣੀ
ਉਹ ਹੁਣ ਸਾਰੀ ਲੰਬੀ ਰੱਖਣ ਲੱਗ ਗਏ ਉਹ,
ਸਾਰੇ ਲੰਬੀ ਰੱਖਣ ਲੱਗ ਗਏ।
ਮੰਡੀ
ਕਿਉਂਕਿ ਉਹਨਾਂ ਨੂੰ ਪਤਾ ਯਾਰ ਵੀ ਟਰਾਲੇ।
ਤਾਂ ਦੇਤੀ ਸਾਈ।
ਮੈਂ ਸਾਈ ਦੇਣ ਚੱਲ ਸਾਈ ਗੱਲ ਕਰਿਆ ਤਾਂ ਉਹਦੇ ਗੱਲ ਹੁੱਕ ਰੱਖਣਾ ਚੱਲਿਆ ਤਾਂ, ਤੇ ਮੈਂ ਤਾਂ ਨਹੀਂ ਰੱਖ ਕੇ, ਮੇਰੇ ਕੱਲ੍ਹ ਦੇ ਇੱਕ ਦਿਨ ਦੇ ਕੱਖ ਰਹਿ ਗਏ ਉੱਥੇ।
ਹਾਂ ਹਾਂ, ਉਹ ਵੜਦੀ ਸਾਡੇ ਵਾਲਾ ਖਾਲੀ ਕਰਦੀ। ਅੱਜ ਤਾਂ ਮੈਂ ਹੋਰ ਨੂੰ ਵੀ ਕਹਿ ਦਿੱਤਾ ਮੈਂ ਵੜਦੇ
ਹੁਣ ਮੈਂ ਉੱਥੇ ਤੇ ਲਿਆਉਣਾ ਕੱਲ੍ਹ ਨੂੰ।
ਉੱਥੇ ਤੇ ਇਹਨਾਂ ਤੇ
ਹਾਂ,
ਨਾ ਨਾ ਨਹੀਂ, ਉਹ ਗਾਹਾਂ ਵਾਲਾ ਖੇਤ ਉਹਨੂੰ
ਲਿਆ।
ਹੁਣ
ਬੀਜੀਏ ਸਾਲੇ ਜਬ ਜਬੀ ਜੁਬੀ।
ਹਾਂ।
ਉੱਥੇ ਤੇ ਹੁਣ ਕੱਲ੍ਹ ਦੇ ਇੱਕ ਦਿਨ ਦੇ ਕੱਖ ਲਿਆ ਕੇ ਫਿਰ ਹੁੱਕ ਖੋਲ ਕੇ ਉਹਨੂੰ ਦੇ ਆਉਣੀ, ਤੇ 5 ਦਿਨ ਨੂੰ ਆਵੇ, 7 ਦਿਨ ਨੂੰ ਆਵੇ, ਮੇਰਾ ਆਇਆ ਵੀ ਮੇਰੇ ਉੱਤੇ ਕੱਖ ਨਹੀਂ ਲਿਆਉਣੇ, ਨਹੀਂ ਮੈਨੂੰ ਟਰੈਕਟਰ ਲਿਜਾਣਾ ਪੈਣਾ ਤਾਂ ਕਿਸੇ ਨੂੰ।
ਹੂੰ।
ਤੇ ਮੈਂ ਤਾਂ ਰੁਕ ਗਿਆ, ਮੈਂ ਕਿਹਾ ਮੰਗਲਵਾਰ ਨੂੰ ਦੇ ਆਊਂਗਾ ਵੀ ਮੇਰਾ ਕੱਖਾਂ ਦਾ ਨਿਬੜ ਜਾਣਾ ਉੱਥੇ ਕੱਲ੍ਹ ਦੇ।
ਤੇਰਾ ਰੇੜਾ ਪੈਂਦਾ ਨਾ ਟਰੈਕਟਰ ਮਗਰ।
ਹਾਂ, ਇੱਕ ਦਿਨ ਦੇ ਕੱਖ ਆ ਬਸ ਕੱਲ੍ਹ ਦੇ ਹੀ।
ਉਹ ਆਏ ਤਾਂ 2 ਦਿਨ ਤੇ 2 ਦਿਨ ਬਾਅਦ ਉਹਨੂੰ ਕਿਹਾ, ਕਹਿੰਦਾ ਮੈਂ 2 ਦਿਨ ਬਾਅਦ ਵੜ ਦੇਣੇ ਰੌਂਦ ਵਾਲੇ ਨੂੰ, ਰੌਂਦ ਵਾਲੇ ਮੁੰਡੇ ਨੂੰ ਉਹਨੂੰ
ਉਹ ਕਹਿੰਦਾ ਮੈਂ 3-4 ਦਿਨ ਲਾਊਂਗਾ ਬਈ ਬਣਾਉਣੇ ਨੂੰ।
ਹੂੰ।
ਕਹਿੰਦਾ ਮੈਂ 2 ਦਿਨ ਬਾਅਦ ਵੜ ਦੇਣੇ।
ਆਹ ਤਾਂ ਤੇਰਾ ਬਾਜਰਾ ਬਹੁਤ ਵਧੀਆ ਵਾਂਗ ਤੇ ਆ ਕਹਿੰਦਾ।
ਆਹ ਤਾਂ ਮੈਂ ਹੁਣ ਤਾਂ ਕੰਮ ਦਾ ਖੜਾ ਹੈ।
ਹਾਂ, ਐਨ ਬਹੁਤ ਵਧੀਆ, ਐਨ ਡੰਗਰ ਵੀ ਖੁਸ਼ ਹੋ ਕੇ ਖਾਂਦੇ ਆ।
ਹਾਂ, ਹੋਰ ਨਰਮ ਹੈ ਹਲੇ।
ਉਹ ਕਹਿੰਦਾ 3-4 ਦਿਨ ਲਾਊਂਗਾ।
ਨਰਮ ਹੈ ਨਾ, ਸਿਰੇ ਤੱਕ ਇੱਕ ਬਰਾਬਰ ਖੜਾ।
ਹਾਂ,
ਵਾਢਾ ਰੱਖ ਤਗੜਾ ਜਿਹਾ ਭਰੀ ਦਾ।
ਉਹ ਇੱਕ ਭਰੀ ਦੋ ਤਾਂ ਡੰਗਰ ਹੈ ਯਾਰ, ਇੰਨੀ ਕਿੰਨੇ ਕ ਪੈਣੇ ਆ ਦੋ ਡੰਗਰਾਂ ਦੀ।
ਉਹ ਵੀ ਕਿ ਅੱਜ ਖੁੱਲ ਗਈ ਰਾਹ 'ਚ।
ਉਹ ਜੇ ਦਵਾਲੇ ਨੂੰ ਭਰੀ ਪਾ ਲਾ, ਮੁੱਕਦੀ ਨਹੀਂ ਸਾਲੇ ਪਿੱਛੇ ਪੂੜੀ ਰਲਾਈ ਵੀ।
ਮੈਂ ਇਹਨੂੰ ਹੌਰਨ ਮਾਰੀ ਜਾਵਾਂ, ਮੈਂ ਭਰੀ ਗਿਰਦੀ ਆ, ਭਰੀ ਖੁੱਲੇ ਗਈ ਆ।
ਉਹ ਮੈਂ ਬਾਹਾਂ ਪੰਗਾ ਲੈ ਲਿਆ ਜਾ ਕੇ ਉੱਥੇ ਪਪੂਲਰਾਂ ਚ ਅੱਜ। ਮੈਂ ਦੇਖ ਕੇ ਆਵਾਂ ਵੀ ਕਿੰਨੇ ਕੇ। ਮੈਂ ਝੌੜੀ ਤੇ ਵੱਢ ਲੈਂਦਾ। ਉੱਥੇ ਸਾਲੀ ਲਿਆਉਣੀ ਔਖੀ ਹੋ ਗਈ, ਆਲੇ ਧਾਨਾਂ ਮਾ ਫਸੇ, ਕਦੇ ਗੰਨੇ ਮਾ ਫਸੇ, ਉਹ ਲੰਬਾ ਦਾ ਬਾਜਰਾ। ਜਾਂ 2-3 ਵਜੇ ਤਾਂ ਪਿੱਛੇ ਹੀ ਕਰ ਲਈ। ਜਾਂ ਉਹਦੇ ਘਰ ਕੋਲ ਗਰੀ, ਮੈਂ ਤੂੰ ਹੀ ਵੱਢ ਲਿਆ, ਇਹਨੂੰ ਇੱਥੇ ਨਹੀਂ ਆਉਣਾ। ਤੂੰ ਹੀ ਵੱਢ ਲਈ।
ਮੁੜਿਆ ਤੂੰ ਪੂਰੇ ਘੰਟੇ ਚ।
ਹੈ।
ਜਦ ਮੈਂ ਉੱਪਰਲਾ ਖੇਤ ਪਾਉਂਦਾ ਤਾ, ਮੁੜ ਕੇ ਸਾਰਾ ਹੀ ਹੋਰ ਨੂੰ ਉੱਪਰ ਆ ਗਿਆ ਤਾਂ ਜਦ ਤੂੰ ਆਇਆ ਘੰਟੇ ਬਾਅਦ ਮੁੜਿਆ।
ਨਾ ਨਾ, ਜਾਂਦੇ ਤੇ ਮੈਂ ਮੁੜ ਕੇ ਆ ਗਿਆ ਤਾਂ ਫੇਰ ਦੁਬਾਰਾ ਫੇਰ ਗਿਆ ਤਾਂ ਮੈਂ।
ਅੱਛਾ, ਇੱਕ ਦੂਏ ਗੇੜੇ ਨੂੰ।
ਅਜੇ ਆਲੂ ਗੱਲ ਲਾਉਣੇ।
ਆਲੂ ਪਰਸੋਂ ਨੂੰ ਲਾ ਦੇਣੇ ਬਾ ਕੱਲ ਨੂੰ।
ਰੇਹ ਬਹੁਤ ਸੁੱਟਦੇ ਆਲੂ ਵਾਲੇ ਦਾ, ਇੰਨਾ ਰੇਹ ਸਾਲਾ ਹੈ।
ਆਲੂ 'ਚ ਤਾਂ ਬਾਈ ਐਂ ਰੇ ਪੈਂਦਾ ਏ।
ਕਿੰਨੇ ਟੋਟੇ ਗਏ ਤੇ ਸਾਰੀ ਦਾ
ਬਾਈ ਮੈਂ ਗਿਣੇ ਨਹੀਂ ਹੈਗੇ, ਜਾਣੀ ਅਣਗਿਣਤ ਗਿਰੇ ਆ।
ਢੇਰੇ ਪਏ। ਜਿਹੜੀ ਮੈਂ ਤਾਂ ਹਿਸਾਬ ਲਾਇਆ ਵੀ ਜਿਹੜੀ ਮਸ਼ੀਨ ਆਲੂ ਵਾਲਾ, ਜੇ ਆਲੂ ਲਾਉਣੇ ਆ, ਉਹ ਰੇਹ ਲਾਉਣ ਲਈ ਮਸ਼ੀਨ ਚਾਹੀਦੀ ਹੈ।
ਹਾਂ, ਫਿਰ ਛੋਟੇ ਨੂੰ ਨਹੀਂ ਨਾ, ਬੜਿਆਂ ਨੂੰ ਚਾਹੀਦਾ ਜਿਹਦੇ 10 20 ਕਿੱਲੇ ਆ।
ਉਹ ਬੜੇ ਛੋਟੇ ਨੂੰ ਵੀ ਗਿਆ ਏ, ਸਟੈਡੀ ਸਟੂਡੀਓ 'ਚ ਹੁਣ ਫੇਰ ਲੋਟ ਹੈ, ਹਨਾ?
ਇੱਕ ਤਾਂ ਜਿਹੜੀ ਉਹ ਮਸ਼ੀਨ ਆ, ਉਹਦੇ ਵਿੱਚ ਦਾਣੇਦਾਰ ਪਟਾਸ ਪਾਉਂਦੇ ਆ, ਇਹ ਪਾਈ ਆ ਪਾਊਡਰ ਵਾਲੀ ਤੇ ਹੱਥ ਵਾਲੀ।
ਹੂੰ। ਅੱਛਾ।
ਫਿਰ ਜਿਪਸਮ ਆ, ਉਹ ਵੀ ਉਹਦੇ ਚ ਨਹੀਂ ਪੈਣੀ, ਹੱਥ ਨਾਲ ਪਾਈ ਆ।
ਆਹੋ।
ਆਲੂ ਤਾਂ ਫਿਰ ਐਂ ਹੁੰਦਾ ਬਾਈ, ਆਲੂ ਤਾਂ ਐਂ ਹੁੰਦਾ, ਆਲੂ ਲਾ ਕੇ ਗੰਨਾ ਲਾ ਕੇ ਬੂਟੇ ਲੱਗੂਗੇ।
ਹੈਂ।
ਹਾਂ, ਆਲੂ ਚ ਫਿਰ
ਬਸ ਬੂਟਾ ਵੀ ਦੇਖੀ ਕਿਆ ਜਿਹਾ
ਬੱਲੇ ਬੱਲੇ
ਵਹਾਈ ਵੀ ਉਦੋਂ
ਹੋਣਾ।
ਬੱਲੇ।
ਮਹਾਰਾਜ ਜੀ,
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ?
ਬੰਦੇ ਭਾਈ ਪਹੁੰਚ ਰਿਹਾ, ਕੱਲ੍ਹ ਟਰਾਲਾ ਲੈ ਕੇ ਆਉਣਾ, ਫੋਨ ਕਰਿਆ
ਜਿਹਨੇ ਟਰਾਲੇ ਨੂੰ
ਆਪਣੀ ਵੱਡੀ ਕਹਿੰਦੀ।
ਤਾਂ ਮੈਂ ਆ ਜੀ।
ਕਿੰਨੇ ਕੁ ਜਾਣੇ ਆ?
ਉਹ ਹੁਣ ਕਰਦੇ ਆ ਸਲਾਹ, ਦੇਖਦੇ ਆ
ਅੱਛਾ, ਹੋਊਗਾ ਹੀ ਹੁਣ।
ਬਾਈ ਮੈਂ ਤਾਂ ਧੱਕਾ ਲਾ ਸਕਦਾ, ਮੈਂ ਚੱਕ ਨਹੀਂ ਸਕਦਾ ਫਿਰ।
ਕਿੰਨੇ ਕਾ।
ਕਿਆ
ਜਿੰਨੇ ਬੰਦੇ ਜਾਣਾ ਤਾਂ ਉਈਓ ਚੱਕ ਲਿਆਈਏ ਹੈ।
ਕਿਆ
ਹੈ ਕਿ ਨਹੀਂ?
ਕਿੱਧਰ ਜਾ ਆਇਆ ਹੁਣ? ਚੱਲ ਪਿਆ ਟਾਮਾ ਟੱਲਾ ਕੰਮ ਚੱਲ ਪਿਆ।
ਉਹ ਯਾਰ ਉਹ ਭਿੰਦੇ ਦੀ ਵੱਢਣੀ ਦੀ ਉਹ ਖੇਤ ਦੇਖ ਹੈ।
ਹੁਣ ਮੈਨੂੰ ਲੱਗਦਾ ਤੇਰੀ ਮਸ਼ੀਨ ਨੂੰ ਵੀ ਮੈਨੂੰ ਕੈਬ ਨੇ ਲਵਾ ਕੇ ਦੇਣਾ ਪੈਣਾ, ਹਲਦੀ ਬਹੁਤ ਐਤਕੀ।
ਸਹੀ ਗੱਲ ਹੈ।
ਅਸੀਂ ਗੱਲ ਕਰਦੇ ਤੇ ਕਿ ਹਲਦੀ ਦੇ ਇੱਕ ਪਾਸੇ ਦੀ ਇੱਕ ਪੰਗਾ ਹੋਰ ਪੈਣਾ।
ਹਾਂ
ਹਰੇਕ ਰੇ ਕਹਿੰਦਾ ਕਾਲੇ 12 ਵਜੇ ਆਈ ਯਾਰ।
ਹਾਂ, ਉਹੀ ਤਾਂ ਹੈ। ਅਬ ਹੁਣ ਨਾਂ ਨਹੀਂ ਲੈਣਾ, ਛੱਡ ਯਾਰ।
ਹਾਂ, 9 ਵਜੇ ਕਾਹਨੂੰ ਲੈਣਾ?
ਨਾ ਹੈ ਕਿ ਨਹੀਂ?
ਹਰੇਕ ਨੇ ਕਹਿਣਾ ਯਾਰ 12 1 ਵਜੇ ਆਈ ਬਾਈ, 12 1 ਵਜੇ ਆਈ।
ਹਾਂ,
ਚਲ ਇੰਨੀ ਵਾਲੀ ਬੂਲਰ ਬੂਲਰ ਰੱਖੜਾ 12 1 ਵਜੇ ਚੱਲ ਵੀ ਤਾਂ ਵੀ ਠੀਕ ਹੀ ਹੈ।
ਕਿਆ?
ਕਬੂਲਰ ਬੂਲਰ ਰੱਖੜਾ।
ਅੱਛਾ, ਤੂੰ ਖੜ ਥੋੜੇ ਦਿਨ, ਤੈਨੂੰ ਫੇਰ ਦੱਸੂ ਕਿਆ ਕਰਨਾ।
ਇਹ ਤਾਂ ਬੱਦਲ ਆਉਣ ਦੇ ਵਿੱਚੇ ਹਲਦੀ ਹੁਲਦੀ ਸਭ ਲਪੇਟ ਦੇਣੀ ਲੋਕਾਂ ਨੇ, ਕਹਿਣਾ ਵੱਢਦੇ ਬਸ ਆ ਜਾ।
ਵੱਟ ਵੀ ਕਿੰਨੇ ਕੋਣੇ 12 ਵਜੇ ਤੇ ਜੇ ਲੱਗੇ।
ਉਹ ਜਿੱਦਣ ਬੱਦਲ ਆ ਗਿਆ ਅਗਲੇ ਨੇ ਕਹਿਣਾ ਦੇਖੀ ਜਾਊਗੀ।
ਪੰਜ ਸੱਤ
ਅੱਜ ਹਾਂ 5-6 ਕਿੱਲੇ ਬਾ, ਫਿਰ ਮੈਂ ਤਾਂ ਤੁਹਾਡੇ ਜੋਗਾ ਹੀ ਰਹਿ ਗਿਆ ਵਾ ਫਿਰ ਤਾਂ।
ਪੰਜ ਛੇ ਕਿੱਲੇ ਵੱਢ ਹੋਣੇ ਆ ਬਸ, ਐਨੇ ਹੀ ਵੱਢ ਹੋਣੇ ਆ।
ਕਿਆ ਹੋਰ, ਮੈਂ ਕਹਿੰਦਾ ਅੱਜ 1 ਵਜੇ ਚਲਾਈ ਹੋਣੀ।
1 ਵਜੇ ਚੱਲੀ ਐ। ਉਹ ਚੱਲ ਹਾਲ ਤਾਂ ਬੇਲ ਹੈ ਬਾਈ,
ਹਾਂ,
ਵੇਲ ਹੈ।
ਹਾਲ ਤਾਂ ਹੁਣ ਜ਼ੋਰ ਨਹੀਂ ਹੈਗਾ। ਕੈ ਵੱਢਿਆ ਆ ਉਹ, ਕੈ ਵੱਢਿਆ ਆ?
ਹਲਦੀ ਹੈ ਬਹੁਤ ਸਭ ਦੇ ਐਤਕੀ।
ਉਹਦੇ 5 ਕਿੱਲੇ ਵੱਢ ਕੇ ਆਇਆ, ਫਿਰ ਦੋ ਜਗ੍ਹਾ ਵੱਢੇ ਹੋਈ ਕਟਰ ਖੁੰਨ ਕੇ ਫੇਰ ਆਇਆ ਉਹ ਰੰਧਾਵੇ ਦੇ ਉੱਥੇ ਦੇ ਅਰਸ਼ ਵੀਰ ਬੂਟਿਆਂ ਨੂੰ ਜਾ ਕੇ ਫੇਰ ਖੁੰਨ ਕੇ ਫੇਰ ਬੂਟਿਆਂ ਦੇ ਇੱਧਰ ਲਾ ਕੇ ਫੇਰ ਕਟਰ ਲਾਇਆ।
ਔਖਾ ਹੋ ਜਾਂਦਾ ਸਾਲਾ, ਆਪਣੇ ਕਟਰ ਖੁੱਲਦਾ ਬਹੁਤ।
ਬਰਕਤ ਦੀ ਹੂੰ।
ਠੀਕ ਦੀ ਉਹ ਬੀਜ।
ਠੀਕ ਤਾਂ ਹੁਣੀ ਝਾੜ
ਠੀਕ।
ਵਧੀਆ ਯਾਰ, ਠੀਕ ਹੀ ਆਵੇ। ਜ਼ਿਮੀਂਦਾਰਾਂ ਦਾ ਖਰਚਾ ਬਹੁਤ ਹੋਇਆ ਪਿਆ ਇਸ ਵਾਰ।
ਬਾਈ 20 ਬਾਈ ਦਾ ਪ੍ਰਗਟ ਦੱਸਦਾ ਇੰਨਾ ਕਾ 26 ਦਾ।
26 ਦਾ ਉਹਦੇ ਬਾਈ ਉਹਦੀ ਉਹ ਬਹੁਤ ਹੀ ਚੂਹੇ ਨਾਲ ਬਹੁਤ ਵੱਢੀ ਵੀ ਸੀ, ਥੁੰਮਣੀ ਮਾ ਬੁੱਝਾ ਬਹੁਤ ਉਹ ਤਾਂ।
ਠੀਕ ਹੈ।
ਕਿੱਧਰਲੀ ਸਾਈਡ ਵੱਢੀ ਉਹਨੇ?
ਇੱਧਰ ਵੱਢੀ ਐ।
26 ਵੱਡੀ ਇੱਕ ਤਾਂ ਪੱਪੀ ਦੇ ਗੰਨੇ ਦੇ ਪਰਾਂ।
ਬਿੰਦਰ ਦੇ ਥੱਲੇ।
ਹਾਂ।
ਬਿੰਦਰ ਦੇ ਥੱਲੇ ਨਹੀਂ ਵੱਢੀ ਅਜਾ।
ਉਹ ਤਾਂ
ਉਹ ਨਹੀਂ ਵੱਡੀ ਹਾਲੇ।
ਉਹ ਨਹੀਂ ਵੱਢੀ।
ਜੀਰੀ ਤਕੜੀ ਬਹੁਤ ਆ, ਉਹ ਤਾਂ ਜੀਰੀ ਚੰਗੀ ਆ,
ਹਾਂ, ਉਹ ਜਿਹੜੀ
ਉਹ ਤਾਂ ਠੀਕ ਹੈ।
ਉਹ ਤਾਂ ਜੀਰੀ ਤਕੜੀ ਬਹੁਤ ਆ।
ਠੀਕ ਹੈ ਸਾੜੀ ਕਿੱਕਣਾ ਸਾੜੀ, ਚੱਲ ਹੋਰ ਦੀ ਛੱਡ।
ਤੇਰੀ ਜੀ ਠੀਕ ਹੈ, ਵਧੀਆ।
ਵਧੀਆ ਬਈ ਜਿਹੜੀ ਬਹੁਤ ਪਹਿਲੀ ਤੂੰ ਆ ਜਾ ਮਸ਼ੀਨ ਦਾ ਤੜਕਾ ਬਈ।
ਹਾਂ, ਇੱਧਰ ਵਾਲੀ ਤਾਂ ਵਧੀਆ, ਮੈਂ ਵੀ ਵੱਢਣੀ ਆ।
ਹੌਸਲਾ ਜਾਣਾ ਨਾ, ਉਹ ਹੌਸਲਾ ਜਾਣਾ ਨਾ ਤੋੜ 20 22 ਦਾ ਕਹਿ ਕੇ।
ਬਸ ਇਕੱਠੇ ਵੱਢ ਇੱਧਰ।
ਉਹਨੇ ਦੱਸਿਆ ਮੈਨੂੰ ਖੜੇ ਦਾ।
ਕਿਤੇ ਨਾਲੇ 5 ਕਿੱਲੇ ਇੱਕ ਜੇ ਪੈਰੇ ਟਰੇਲੇ ਵੀ ਬੁੜਾ।
ਉਹਦੀ ਜੀਰੀ ਥੋੜੀ ਜਿਹੀ ਖਰਾਬ ਹੋ ਗਈ ਤੀ। 5 ਕਿੱਲਿਆਂ 'ਚ ਵੀ ਨਾ ਭਰੇ ਕਿਤੇ।
ਆਜੋ ਇਹੀ ਦੇਖੀ ਕਿ ਟਰਾਲੇ ਨੂੰ ਪਤਾ ਨਿਕਲ ਗਿਆ, ਪਤਾ ਨਹੀਂ। ਮੈਂ ਤਾਂ ਆ ਗਿਆ ਤਾਂ ਮੈਂ ਚੋਣ ਪਹਿਲਾਂ ਤਾਂ ਦੇਖੀ ਕਿ ਟੀਸੀ ਲੱਗੀ ਵੀ ਲੈ ਭਰੂੰਗਾ, ਪਰ ਭਰੀ ਕਿਤੇ, ਹਲੇ ਕਿੱਲੇ ਦੀ ਹੋਰ ਪੈ ਜਾਣੀ ਸੀ ਉਹ ਚ।
ਹਾਂ ਇਹ
5 ਕਿੱਲਿਆਂ 'ਚ ਵੀ।
ਨਾ ਨਾ, ਫਿਰ ਉਹਨੇ ਦੂਏ ਚ ਪਵਾ ਦੇ ਵੀ ਖੇਤ ਕਿੱਲੇ ਤੇ ਵੀ ਕਾਹਨੂੰ ਉਹ ਕਰਨਾ। ਉੱਥੇ ਉਹੀ ਫਸ ਗਏ, ਉਹੀ ਨਹੀਂ ਨਿਕਲਿਆ, ਅੱਗੇ ਜਾ ਕੇ ਫੇਰ ਫਸ ਗਿਆ।
ਆਹੋ
ਪਤਾ ਨਹੀਂ ਹੁਣ ਤੀਏ ਟਰੈਕਟਰ ਨਾਲ ਪਤਾ ਨਹੀਂ ਕੱਢੀ ਆ ਉਹਦੇ ਨਹੀਂ।
ਬੜੀਆਂ ਟਰਾਲੀਆਂ ਦਾ ਹੀ ਆ ਬਸ, ਘੜੀਸੇ ਪਏ ਕਰਨੇ।
ਹੋਰ ਨਾ ਬੂਟੇ ਵਾਲੀ ਕਸੁੱਤੇ ਜਗ੍ਹਾ ਨੂੰ ਕੱਢਣਾ ਜਿੱਧਰ ਨੂੰ ਉੱਥੇ ਨੂੰ ਪਈ ਨਹੀਂ ਹੈਗੀ, ਉੱਥੇ ਨੂੰ ਇੰਨੇ ਨੂੰ ਬੂਟਾ ਲੱਗ ਜਾਂਦਾ ਮੋੜ ਪਰ, ਜਾਂ ਤਿੰਨ ਟਰੈਕਟਰ ਪਾਏ ਪਏ ਹੁੰਦੇ ਆ।
ਆਹੋ ਫਿਰ ਬੂਟਾ ਬਹੁਤ ਹੋ ਗਿਆ ਆਪਣੇ ਬਾਈ, ਆਪਣੇ
ਹੈਂ?
ਚਲੋ ਜੀ ਠੀਕ ਆ ਬਾਈ, ਕੱਲ ਨੂੰ ਕਰਦੇ ਆ ਜੀ, ਦੇਖਦੇ ਆ ਫਿਰ, ਜਾਂਦੇ
ਤਾਂ ਬਹੁਤ। ਕੱਲ ਨੂੰ ਮਿਲਦੇ ਆ ਭਾਈ
ਕੱਲ੍ਹ
ਆ ਸਾਰੇ।
ਫੇਰ ਪਰਸੋਂ ਨੂੰ।
ਨੂੰ ਕਰਦੇ ਵਧਾਈਆਂ ਦਾ ਕੰਮ।
ਹਾਂ
ਵਧਾਈ ਵਾਲਾ ਕੰਮ ਕਰਦੇ ਆ ਕੱਲ।
ਟਾਈਮ ਲੱਡੂ ਚੱਲਦਾ ਹੋਣਾ।
ਹਾਂ,
ਹਾਂ, ਲੱਡੂ ਚੱਲੂਗਾ ਟਾਈਮ।
ਉਹ ਸਾਰੀ ਤਿਆਰੀ ਕਰਾ ਕੇ ਰੱਖ, ਟਾਈਮ ਜੀ ਨਾਲ ਆਈ ਉਹਨੇ ਹੋਈ ਬੜੀ
ਨਾ
ਨਾ ਨਾ ਨਾ ਨਾ ਨਾ
ਕਰਨੀ
ਨਾ ਤਿਆਰ ਹੈ, ਕਹਿੰਦਾ 11 ਵਜੇ ਆ ਜਾਓ ਕਹਿੰਦਾ।
ਨਾ, ਉਹਦਾ ਫੋਨ ਆ ਲਿਆ, ਕਹਿੰਦਾ 11 ਵਜੇ ਹੁੱਕ ਪਾ ਲਿਓ ਆਪਣੇ ਟਰਾਲੇ ਦੀ ਬਸ।
ਹਾਂ, ਕਿਤੇ ਉਦੋਂ ਅਸੀਂ ਉੱਤੇ ਮਸ਼ੀਨ ਨੂੰ ਗਏ ਵੇ, 11 ਵਜੇ ਮਸ਼ੀਨ ਮਿਲੀ ਤੁਹਾਨੂੰ
ਨਾ ਨਾ ਨਾ,
ਨਹੀਂ ਨਹੀਂ, ਉਹਨੇ ਮੈਂ ਅੱਜ
ਵੀ
ਰਾਤ ਨੂੰ।
ਆਪਣੇ ਆਪਣੇ ਟਰਾਲਿਆਂ, ਏ ਆਪਣੇ ਟਰਾਲਿਆਂ ਕਰਕੇ ਐਤਵਾਰ ਲਾਇਆ ਅੱਜ ਉਹਨੇ ਸਪੈਸ਼ਲ।
ਰਾਤ ਨੂੰ 10:30 11 ਵਜੇ ਦੇਖ ਲੈ ਤੂੰ।
ਅੱਜ ਐਤਵਾਰ ਹੈ, ਫੈਕਟਰੀ ਬੰਦ ਅੱਜ, ਆਪਣੇ ਟਰਾਲੇ ਦੇ ਦੋਏ ਖੜੇ ਬਾਜੀ, ਇਹਨਾਂ ਦਾ ਕੰਮ ਹੋ ਰਿਹਾ ਤਾਂ
ਅੱਜ ਆਪਣੇ ਵਾਲੇ ਭਰੇਦਾ
ਫੇਰ ਦੋਹੇ ਲਿਆਉਣੇ।
ਅੱਜ।
ਦੋਏ ਦੋਏ ਇਕੱਠੇ ਹੀ।
ਦੋਏ ਇਕੱਠੇ ਹੀ ਆਉਂਗੇ।
ਉਹਦਾ ਫਿਰ ਤਿਆਰੀ ਤਾਂ ਨਹੀਂ ਕੱਦਾ ਲੈਣਾ ਤਾਂ ਇਕੱਠੇ ਹੀ
ਹੂੰ,
ਦੂਆ ਤਾਂ ਤਿਆਰੇ ਤਾਂ,
ਲੈਣ ਜਾਉਂਗੇ।
ਸਹੀ ਗੱਲ।
ਠੀਕ ਨਹੀਂ?
ਇਕੱਠੇ ਹੀ ਆਉਂਗੇ ਹੁਣ ਤਾਂ।
ਚਲੋ
ਚਲੋ ਠੀਕ ਆ ਜੀ, ਸਤਿ ਸ੍ਰੀ
ਚੰਗਾ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਅਕਾਲ ਜੀ ਬਾਈ।